Tanda ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ tanda ਦੇ ਵਿੱਚ Flavorishta restaurant ਦੀ, ਜੋ ਕਿ ਪਿਓਰ ਵੈਜੀਟੇਰੀਅਨ ਫੈਮਿਲੀ restaurant ਹੈ, ਉਹਦੀ ਗ੍ਰੈਂਡ ਓਪਨਿੰਗ ਹੋ ਚੁੱਕੀ ਹੈ, ਜੋ ਕਿ M D complex, national highway forty four, government college road, Urmur Tanda 'ਚ ਪੈਂਦਾ ਆ। Flavorishta restaurant ਦੇ ਵਿੱਚ ਇੱਕ ਸੌ ਸੱਤਰ ਪਲੱਸ ਫੂਡ ਆਈਟਮਸ ਤੇ ਸੱਠ ਪਲੱਸ ਬੈਵਰੇਜਸ ਇਹਨਾਂ ਦੇ ਮੈਨਿਊ ਵਿੱਚ ਸ਼ਾਮਿਲ ਨੇ। ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਵਧੀਆ ਤੇ ਸਾਫ਼ ਸੁਥਰਾ ਬ੍ਰੇਕਫਾਸਟ, ਲੰਚ ਤੇ ਡਿਨਰ ਕਰਨਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ Flavorishta restaurant ਦੇ ਵਿੱਚ, ਜੋ ਕਿ ਉੜਮੁੜ tanda 'ਚ ਪੈਂਦਾ ਹੈ। Flavorishta restaurant ਦੇ ਵਿੱਚ ਖਾਸ ਕਰਕੇ ਸਟੂਡੈਂਟਸ ਦੇ ਲਈ ਸੱਤ ਪਰਸੈਂਟ ਡਿਸਕਾਊਂਟ ਆਫਰ ਚੱਲ ਰਿਹਾ ਹੈ ਤੇ ਸਟੂਡੈਂਟ ਇਸ ਦਾ ਵੱਧ ਤੋਂ ਵੱਧ ਲਾਭ ਲੈ ਸਕਦੇ ਨੇ। ਤੁਹਾਨੂੰ ਮੈਂ ਖਾਸ ਗੱਲ ਦੱਸਣਾ ਚਾਹਾਂਗੀ, Flavorishta restaurant ਦੇ ਵਿੱਚ ਤੁਸੀਂ ਇੰਟਰਨੈਸ਼ਨਲ ਫੂਡ ਆਈਟਮਸ ਜਿਵੇਂ ਕਿ sushi, platters, sizzlers, Thai curry ਤੇ ਇਟਾਲੀਅਨ ਪੀਜ਼ਾ ਦੇ ਨਾਲ ਨਾਲ ਹੋਰ ਵੀ ਕਈ ਇੰਟਰਨੈਸ਼ਨਲ ਡਿਸ਼ਿਜ਼ ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ। Flavorishta restaurant ਦੇ ਵਿੱਚ ਲਗਜ਼ਰੀ ਲੁੱਕ ਵਾਲਾ ਐਂਬੀਐਂਸ ਅਤੇ ਸਿਟਿੰਗ ਦਾ ਬਹੁਤ ਵਧੀਆ ਪ੍ਰਬੰਧ ਹੈ। Fully A C, neat and clean ਤੇ ਪੀਸਫੁਲ এনवायरमेंਟ ਹੈ। ਅਗਰ ਤੁਸੀਂ ਇੱਥੇ ਆ ਕੇ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਵਧੀਆ ਤੇ ਸਾਫ਼ ਸੁਥਰਾ ਬ੍ਰੇਕਫਾਸਟ, ਲੰਚ ਤੇ ਡਿਨਰ ਇੰਜੋਏ ਕਰਨਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ Flavorishta restaurant ਦੇ ਵਿੱਚ। Flavorishta restaurant ਦੇ ਵਿੱਚ ਪਾਰਟੀ ਹਾਲ ਦਾ ਖਾਸ ਪ੍ਰਬੰਧ ਹੈ, ਜਿੱਥੇ ਕਿ ਡੇਢ ਸੌ ਪਲੱਸ ਪਰਸਨਸ ਦੀ ਗੈਦਰਿੰਗ ਕਰ ਸਕਦੇ ਆ। ਜੇਕਰ ਤੁਸੀਂ birthday party, kitty party, ring ceremony, ਸ਼ਗਨ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ ਹੋਵੇ ਤਾਂ ਤਾਂ ਤੁਸੀਂ ਇੱਥੇ ਈਜ਼ੀਲੀ ਕਰ ਸਕਦੇ ਹੋ। Flavorishta restaurant ਦੇ ਵਿੱਚ ਡੀਜੇ ਮਿਊਜ਼ਿਕ ਸਿਸਟਮ ਦਾ ਖਾਸ ਪ੍ਰਬੰਧ ਹੈ। ਤੁਹਾਨੂੰ ਅਲੱਗ ਤੋਂ ਡੀਜੇ ਮਿਊਜ਼ਿਕ ਸਿਸਟਮ ਬੁੱਕ ਕਰਵਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। Flavorishta restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ ਹੈ? ਤੁਸੀਂ ਕਿੱਥੋਂ ਆਏ ਹੋ?
ਮੇਰਾ ਮੇਰਾ ਨਾਮ ਮਨਦੀਪ ਕੌਰ ਆ, ਮੈਂ ਭੋਗਪੁਰ ਤੋਂ ਆਈ ਹੋਈ ਹਾਂ।
ਮੈਮ, ਤੁਸੀਂ ਅੱਜ Flavorishta restaurant ਦੇ ਵਿੱਚ ਅੱਜ ਖਾਣਾ ਇੰਜੋਏ ਕੀਤਾ, ਕੀ ਕਹਿਣਾ ਚਾਹੁੰਦੇ ਇਹਨਾਂ ਦੇ ਖਾਣੇ ਬਾਰੇ?
ਇਹਨਾਂ ਦਾ ਖਾਣਾ ਬਹੁਤ ਵਧੀਆ ਆ। ਮੈਂ ਫਸਟ ਟਾਈਮ ਪਹਿਲਾਂ ਆਈ ਸੀ, ਹੁਣ ਮੈਂ ਆਪਣੀ ਫੈਮਿਲੀ ਦੇ ਨਾਲ ਸੈਕਿੰਡ ਟਾਈਮ ਆਈ ਹਾਂ। ਇਹਨਾਂ ਦਾ ਫੂਡ ਵਧੀਆ, ਇਹਨਾਂ ਦੀ ਸਰਵਿਸ ਵੀ ਵਧੀਆ ਆ। ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗੀ, ਸਾਰੇ ਜਣੇ ਆਓ ਤੇ ਇੱਥੇ ਆਪਣੀ ਫੈਮਿਲੀ ਨਾਲ ਵਧੀਆ ਤੇ ਸ਼ੁੱਧ ਖਾਣਾ ਖਾ ਕੇ ਜਾਓ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੈਂ ਸੁਖਮਨਪ੍ਰੀਤ ਸਿੰਘ, ਪਿੰਡ ਰੜਾ ਮੇਰਾ। ਹਾਂਜੀ ਹਾਂਜੀ।
ਸਰ, ਤੁਸੀਂ Flavorishta restaurant ਬਾਰੇ ਕੀ ਕਹਿਣਾ ਚਾਹੁੰਦੇ ਹੋ?
Flavorishta restaurant ਦੇ ਤੁਸੀਂ ਇੱਕ ਵਾਰੀ ਸਾਰੇ ਵਿਜ਼ਿਟ ਕਰੋ, ਤੁਸੀਂ ਫੂਡ ਟਰਾਈ ਕਰੋ ਇੱਕ ਵਾਰੀ।
ਇੱਕ ਮੈਨਿਊ ਦੇਖਿਓ ਤੁਸੀਂ, ਇੰਨਾ ਵਧੀਆ ਮੈਨਿਊ ਇਹਨਾਂ ਨੇ ਕੀਤਾ। ਮਤਲਬ ਜਿਹੜੀ ਚੀਜ਼ ਤੁਸੀਂ ਮਤਲਬ ਆਰਡਰ ਵੀ ਕਰੋਗੇ, ਇੱਕ ਟਾਈਮ ਹੁੰਦਾ ਨਾ ਕਿ ਹਾਂ ਦਸ, ਪੰਦਰਾਂ, ਵੀਹ ਮਿੰਟ, ਵੀਹ ਮਿੰਟ ਲਾ ਦਿੰਦੇ, ਇੱਕ ਟਾਈਮ ਆ, ਟਾਈਮ ਦੇ ਵਿੱਚ ਪੂਰੇ ਆ ਆ ਜਾਂਦਾ।
ਜੀ।
ਬਹੁਤ ਵਧੀਆ ਫੂਡ ਆ। ਅਸੀਂ ਜਦੋਂ ਵੀ ਸ਼ਾਮ ਨੂੰ ਜਦੋਂ ਇਕੱਠੇ ਹੁੰਦੇ ਹਾਂ ਸਾਰੇ ਪੰਜ ਛੇ ਜਣੇ ਜਿੰਨੇ ਹੁੰਦੇ ਆਪਣੇ ਭਰਾ, ਅਸੀਂ ਆਣ ਕੇ ਇੱਥੇ ਫੂਡ ਟਰਾਈ ਕਰਦੇ ਹਾਂ। ਬਹੁਤ ਵਧੀਆ ਫੂਡ। ਅਸੀਂ ਆਈਦਾ, ਨਾਲੇ ਵੈਜੀਟੇਰੀਅਨ ਆ, ਸਭ ਤੋਂ ਵਧੀਆ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਰੇਨੂ ਹੈ ਤੇ ਅਸੀਂ ਖੁੱਡਾ ਤੋਂ ਆਏ ਹਾਂ।
ਮੈਮ, ਤੁਸੀਂ ਅੱਜ Flavorishta restaurant ਦੇ ਵਿੱਚ ਅੱਜ ਅੱਜ ਤੁਸੀਂ ਆਪਣੀ ਫੈਮਿਲੀ ਦੇ ਨਾਲ ਡਿਨਰ ਕਰਨ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਇਹਨਾਂ ਦੀ ਫੂਡ ਕੁਆਲਿਟੀ ਬਾਰੇ?
ਜੀ। ਜੀ, ਅਸੀਂ ਇੱਥੇ ਫਸਟ ਟਾਈਮ ਵਿਜ਼ਿਟ ਕੀਤਾ ਹੈ ਐਜ਼ ਅ ਫੈਮਿਲੀ ਮੈਂਬਰਸ ਦੇ ਨਾਲ ਤੇ ਸਾਨੂੰ ਇਹਨਾਂ ਦਾ ਖਾਣਾ ਬਹੁਤ ਪਸੰਦ ਆਇਆ। ਜੋ ਵੀ ਸਭ ਡਿਸ਼ਿਸ ਸੀਗੀਆਂ, ਉਹ ਅਪ ਟੂ the mark C. Chinese ਭੇਲ ਹੋ, ਕੁਝ ਵੀ ਹੋ, ਸਭ ਬਹੁਤ ਟੇਸਟੀ ਸੀ ਔਰ ਸਟਾਫ ਮੈਂਬਰਸ, ਸਭ ਫੈਕਲਟੀ ਮੈਂਬਰਸ ਬਹੁਤ ਵਧੀਆ ਨੇ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਵਧੀਆ ਵਧੀਆ ਖਾਣਾ ਇੰਜੋਏ ਕਰਨ?
ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ, because ambience is also up to the mark, so ਅਸੀਂ ਸਾਰਿਆਂ ਨੂੰ ਰეკਮੈਂਡ ਕਰਾਂਗੇ।
ਸਤਿ
ਜੇਕਰ ਤੁਸੀਂ ਵਧੀਆ ਵੈਜੀਟੇਰੀਅਨ, ਪਿਓਰ ਵੈਜੀਟੇਰੀਅਨ, ਜੋ ਕਿ ਇੱਕ ਸਪੈਸ਼ਲ ਫੀਚਰ ਹੈ ਇਸ restaurant ਦਾ, ਉਹ ਖਾਣਾ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਸਾਰੇ ਵਿਦ ਫੈਮਿਲੀ ਇੱਥੇ ਆ ਸਕਦੇ ਹੋ।
ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਨਾਮ ਕੀ, ਤੁਸੀਂ ਕਿੱਥੋਂ ਆਏ ਹੋ?
ਮੈਮ, ਮੇਰਾ ਨਾਮ ਹਰਿੰਦਰ ਕੁਮਾਰ, ਪਿੰਡ ਮੇਰਾ ਵੱਡੀ ਮਿਆਣੀ ਹੈ ਜੀ।
ਸਰ, ਤੁਸੀਂ ਅੱਜ Flavorishta restaurant ਦੇ ਵਿੱਚ ਖਾਣਾ ਇੰਜੋਏ ਕਰਨ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਇਹਨਾਂ ਦੀ ਫੂਡ ਕੁਆਲਿਟੀ ਬਾਰੇ?
ਮੈਡਮ, ਇੱਥੇ ਮੈਂ ਸੈਕਿੰਡ ਟਾਈਮ ਆਇਆ। ਫਸਟ ਟਾਈਮ ਜਿੱਦਾਂ ਆਇਆ ਸੀ ਤੇ ਇਹਨਾਂ ਦਾ ਟੇਸਟ ਬਹੁਤ ਵਧੀਆ। ਅ, ਪਿਛਲੀ ਵਾਰੀ ਆਪਾਂ ਆਏ ਸੀ, ਮਨਚੂਰੀਅਨ ਟਰਾਈ ਕੀਤਾ, ਨਾਲ ਮਲਾਈ ਚਾਂਪ ਟਰਾਈ ਕੀਤਾ, ਉਹ ਵਧੀਆ ਲੱਗਿਆ। ਇੱਥੇ ਟਾਂਡੇ ਵੀ ਸਾਡੇ ਲੋਕਲ ਕਈ ਜਗ੍ਹਾ ਹੈਗੇ, ਇਹਨਾਂ ਦਾ ਟੇਸਟ ਅਲੱਗ ਸੀ, ਤਾਂ ਕਰਕੇ ਦੂਸਰੀ ਵਾਰੀ ਅਸੀਂ ਇੱਥੇ ਆਏ ਹਾਂ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਵਧੀਆ ਵਧੀਆ ਫੂਡ ਇੰਜੋਏ ਕਰਨ?
ਹਾਂਜੀ, ਮੈਂ ਅ, ਤੇ ਬਾਕੀ ਜਿੰਨੇ ਵੀ ਮੇਰੇ ਨੋਨ ਹੈਗੇ ਆ, ਜਿੱਦਾਂ ਐਨ ਆਰ I ਭਰਾ ਮੇਰੇ ਹੈਗੇ ਆ, ਉਹਨਾਂ ਨੂੰ ਵੀ ਰਿਕਮੈਂਡ ਕਰਦਾ ਕਿ ਇੱਥੇ ਜਦੋਂ ਹੁਣ ਵਿੰਟਰ ਆ ਜਾਣੇ, ਵਿੰਟਰ ਵਕੇਸ਼ਨ ਦੇ ਵਿੱਚ ਸਾਡਾ ਐਨ ਆਰ I ਇਲਾਕਾ ਹੈਗਾ ਤੇ ਆਣ ਕੇ ਵਧੀਆ ਇੱਥੇ ਟਰਾਈ ਕਰਨ।
Flavorishta restaurant ਦੇ ਓਨਰ ਬਲਦੇਵ ਜੀ ਸਾਡੇ ਨਾਲ ਨੇ, ਤਾਂ ਉਹਨਾਂ ਕੋਲ ਜਾਣਦੇ ਕਿ ਆਪਣੇ ਕਸਟਮਰਸ ਨੂੰ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਸਾਡੇ ਕੋਲ ਜਿੰਨੇ ਵੀ ਪਹਿਲਾਂ ਆ ਰਹੇ ਹੁਣ ਤੱਕ ਨਾ ਕਸਟਮਰ, ਬਹੁਤ ਉਹਨੇ ਸਾਨੂੰ ਵਧੀਆ ਰਿਸਪੌਂਸ ਦਿੱਤਾ ਆ। ਉਹ ਫੈਮਿਲੀ ਵਾਂਗੂ ਮੈਂਬਰ ਵਾਂਗੂ ਵਿਚਰਦੇ ਸਾਡੇ ਨਾਲ। ਮੈਂ ਬਾਕੀ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹਾਂਗਾ ਵੀ ਇੱਕ ਵਾਰੀ ਆਓ, ਟਰਾਈ ਕਰੋ ਫੂਡ ਸਾਡਾ। ਜਿਹੜੇ ਨਹੀਂ ਵੀ ਆਏ, ਉਹ ਦੁਬਾਰਾ ਆਓ, ਇੱਕ ਵਾਰੀ ਉਹਨਾਂ ਨੂੰ ਲੈ ਕੇ ਆਓ। ਤੁਹਾਨੂੰ ਸਾਡੇ ਜੋ ਅਸੀਂ ਖਾ ਸਕਦੇ, ਉਹੀ ਤੁਹਾਨੂੰ ਖਵਾਵਾਂਗੇ ਆਪਾਂ। ਬਹੁਤ ਵਧੀਆ ਫੂਡ ਖਵਾਵਾਂਗੇ। ਕਿਚਨ ਸਾਡੀ ਬਿਲਕੁਲ ਕਲੀਨ ਹੋਏਗੀ, ਜਦੋਂ ਮਰਜ਼ੀ ਚੈੱਕ ਕਰ ਸਕਦੇ। ਸਾਨੂੰ ਦੱਸ ਕੇ ਅਸੀਂ ਤੁਹਾਨੂੰ ਕਿਚਨ ਵੀ ਦਿਖਾਵਾਂਗੇ, ਚੈੱਕ ਕਰਾਵਾਂਗੇ। ਫੂਡ ਸਾਡਾ ਟਰਾਈ ਕਰੋ। ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਹਾਨੂੰ ਫੂਡ ਜਿਹੜਾ ਅਸੀਂ ਬਿਲਕੁਲ ਏ ਕਲਾਸ ਦਾ ਹੀ ਦੇਵਾਂਗੇ ਆਪਾਂ। ਇੱਕ ਵਾਰੀ ਆਓ ਤੇ ਸਾਨੂੰ ਇਸ ਸੇਵਾ ਦਾ ਮੌਕਾ ਜ਼ਰੂਰ ਦਿਓ ਸਾਰੇ ਜਣੇ। ਇਹਦੇ ਵਿੱਚ ਕੋਈ ਵੀ ਸਾਡੀ ਜਿਹੜੀ ਫੂਡ ਕੁਆਲਿਟੀ ਆ, ਕੋਈ ਕੰਪਰੋਮਾਈਜ਼ ਨਹੀਂ ਸਾਡਾ। ਸਾਡੇ ਸ਼ੈਫ ਹੀ ਸਾਨੂੰ ਕੋਈ ਸਮਾਨ ਵਿੱਚ ਮਾੜਾ ਵੀ ਆ ਜਾਂਦਾ, ਉਹ ਕੱਢ ਕੇ ਪਾਸੇ ਰੱਖ ਦਿੰਦੇ ਆ। ਉਹ ਕਹਿ ਦਿੰਦੇ ਆ ਮੁੜ ਕੇ ਸਾਨੂੰ ਵੀ ਇਹ ਸਮਾਨ ਮੁੜ ਕੇ ਨਾ ਆਵੇ। ਜਿੱਥੋਂ ਅਸੀਂ ਸਮਾਨ ਲੈਂਦੇ ਆ, ਦੁਬਾਰਾ ਉਹਨਾਂ ਨੂੰ ਅਸੀਂ ਕਾਲ ਕਰਕੇ ਉਹ ਚੇਂਜ ਕਰਾਈਦਾ। ਅਸੀਂ ਬਿਲਕੁਲ ਕੋਈ ਕੰਪਰੋਮਾਈਜ਼ ਨਹੀਂ ਸਾਡਾ ਫੂਡ ਕੁਆਲਿਟੀ ਦਾ ਜੀ। ਅਸੀਂ ਬਹੁਤ ਵਧੀਆ ਫੂਡ ਦੇਵਾਂਗੇ ਸਾਰਿਆਂ ਨੂੰ। ਇੱਕ ਵਾਰੀ ਜ਼ਰੂਰ ਟਰਾਈ ਕਰੋ ਸਾਰੇ ਜਣੇ ਆ ਕੇ।
ਤੇ ਆਓ ਤੁਹਾਨੂੰ ਦਿਖਾਉਂਦੇ ਆ Flavorishta restaurant ਦਾ ਲਗਜ਼ਰੀ ਵਿਊ।